ਹਾਂਜੀ ਪਿਆਰੇ ਵਿਦਿਆਰਥੀ, ਜੋ ਮੈਰੀਟੋਰੀਅਸ ਦੀ ਕਾਊਂਸਲਿੰਗ ਸ਼ੁਰੂ ਹੋਈ ਹੈਗੀ 9/5/24 ਤੋਂ, ਦੱਸ ਰਿਹਾ ਤੁਹਾਨੂੰ ਕਿੰਨੀਆਂ ਸੀਟਾਂ ਭਰ ਚੁੱਕੀਆਂ ਨੇ ਸਾਰੇ ਮੈਰੀਟੋਰੀਅਸ ਸਕੂਲਾਂ ਵਿੱਚ ਤੇ ਕਿੱਥੇ ਕਿੱਥੇ ਕਿੰਨੀਆਂ ਖਾਲੀ ਨੇਗੀਆਂ, ਤਾਂ ਕਿ ਵਿਦਿਆਰਥੀ ਜਿਹੜਾ ਆਪਣੀ ਆਪਸ਼ਨ ਜਿਹੜੀ ਸਹੀ ਭਰ ਸਕਣ, ਜਿਨ੍ਹਾਂ ਨੇ ਕਾਊਂਸਲਿੰਗ 11 ਤਰੀਕ ਨੂੰ ਹੋਣੀ ਹੈਗੀ। ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਮੈਡੀਕਲ ਦੀਆਂ ਖਾਲੀ ਆ ਤੇ ਨਾਨ ਮੈਡੀਕਲ ਦੀਆਂ 96 ਖਾਲੀ ਆ ਤੇ ਕਮਰਸ ਦੀਆਂ 36 ਖਾਲੀ ਨੇਗੀਆਂ। ਇਸ ਤਰ੍ਹਾਂ ਦੇ ਨਾਲ ਬਠਿੰਡਾ ਦੇ ਵਿੱਚ 13 ਜ਼ੀਰੋ ਸੀਟ ਰਹਿ ਗਈ ਜਿਹੜੀ ਮੈਡੀਕਲ ਦੀ, ਸਾਰੀਆਂ ਫਿਲ ਹੋ ਗਈਆਂ। ਨਾਨ ਮੈਡੀਕਲ ਦੀ ਵੀ ਕੋਈ ਸੀਟ ਨਹੀਂ ਹੈਗੀ, ਫਿਲ ਹੋ ਚੁੱਕੀਆਂ ਨੇ ਤੇ ਕਮਰਸ ਦੀਆਂ ਜਿਹੜੀਆਂ ਹੈਗੀਆਂ ਨੇ 13 ਸੀਟਾਂ ਰਹਿ ਚੁੱਕੀਆਂ ਨੇ ਬਠਿੰਡਾ ਦੇ ਵਿੱਚ, ਮੈਡੀਕਲ ਤੇ ਨਾਨ ਮੈਡੀਕਲ ਭਰ ਚੁੱਕਿਆ। ਇਹ ਲੜਕੀਆਂ ਦੀ ਸੀਟਾਂ ਦੀ ਗੱਲ ਕਰ ਰਹੇ ਹਾਂ ਅਸੀਂ, ਡਿਟੇਲ ਆ ਜਿਹੜੀ। ਫਿਰੋਜ਼ਪੁਰ ਦੇ ਵਿੱਚ 33 ਸੀਟਾਂ ਰਹਿ ਗਈਆਂ ਜੀ ਮੈਡੀਕਲ ਦੀਆਂ, ਨਾਨ ਮੈਡੀਕਲ ਦੀਆਂ 84 ਨੇ ਤੇ ਕਮਰਸ ਦੀਆਂ 39 ਸੀਟਾਂ ਬਾਕੀ ਨੇ ਭਰਨ ਵਾਲੀਆਂ। ਗੁਰਦਾਸਪੁਰ ਦੇ ਵਿੱਚ ਜਿਹੜੀਆਂ 40 ਸੀਟਾਂ ਜੀ ਮੈਡੀਕਲ ਦੀਆਂ ਤੇ ਨਾਨ ਮੈਡੀਕਲ ਦੀਆਂ 109। ਇਸੇ ਤਰ੍ਹਾਂ ਦੇ ਨਾਲ ਜਿਹੜੀਆਂ ਕਮਰਸ ਦੀਆਂ 40 ਸੀਟਾਂ ਜਿਹੜੀਆਂ ਗੁਰਦਾਸਪੁਰ ਦੇ ਵਿੱਚ ਰਹਿ ਚੁੱਕੀਆਂ ਨੇਗੀਆਂ। ਇਸੇ ਤਰ੍ਹਾਂ ਤੁਸੀਂ ਤਲਵਾੜਾ ਵੇਖ ਰਹੇ ਹੋਗੇ, ਤਲਵਾੜਾ ਦੇ ਵਿੱਚ ਜਿਹੜਾ ਹੈਗਾ 14 ਸੀਟਾਂ ਨੇ ਜਿਹੜੀਆਂ ਮੈਡੀਕਲ ਦੀਆਂ ਬਾਕੀ ਆ ਜੀ ਭਰਨ ਵਾਲੀਆਂ ਤੇ ਨਾਨ ਮੈਡੀਕਲ ਦੀਆਂ 14 ਤੇ ਕਮਰਸ ਦੀਆਂ 16। ਇਸੇ ਤਰ੍ਹਾਂ ਤੁਸੀਂ ਜਲੰਧਰ ਵੇਖ ਰਹੇ ਹੋ, ਜਲੰਧਰ ਵਿੱਚ 24 ਸੀਟਾਂ ਮੈਡੀਕਲ ਦੀਆਂ ਰਹਿ ਗਈਆਂ ਜੀ ਜਿਹੜੀਆਂ ਭਰਨ ਵਾਲੀਆਂ, ਨਾਨ ਮੈਡੀਕਲ ਵਿੱਚ 86 ਤੇ ਕਮਰਸ ਦੇ ਵਿੱਚ 33। ਲੁਧਿਆਣਾ ਵਿੱਚ ਵੇਖ ਰਹੇ ਹੋ ਤੁਸੀਂ, 12 ਸੀਟਾਂ ਬਾਕੀ ਰਹਿ ਗਈਆਂ ਮੈਡੀਕਲ ਦੀਆਂ ਤੇ ਨਾਨ ਮੈਡੀਕਲ ਦੀਆਂ ਸੀਟਾਂ 86 ਨੇ ਜੀ ਤੇ ਕਮਰਸ ਦੀਆਂ 25 ਆ। ਇਸ ਤਰ੍ਹਾਂ ਤੁਸੀਂ ਪਟਿਆਲਾ ਵੇਖ ਰਹੇ ਹੋਗੇ, ਮੈਡੀਕਲ ਦੀ ਕੋਈ ਵੀ ਸੀਟ ਨਹੀਂ ਹੈ, ਫਿਲ ਹੋ ਚੁੱਕੀਆਂ ਸਾਰੀਆਂ ਤੇ ਨਾਨ ਮੈਡੀਕਲ ਦੇ ਵਿੱਚ 16 ਸੀਟਾਂ ਬਾਕੀ ਹੈ ਜੀ ਤੇ 25 ਸੀਟਾਂ ਜਿਹੜੀਆਂ ਕਮਰਸ ਦੇ ਵਿੱਚ ਬਾਕੀ ਨੇ। SAS ਨਗਰ ਜਿਹੜਾ ਮੋਹਾਲੀ ਵਾਲਾ ਸਕੂਲ ਹੈ, ਇਹਦੇ ਵਿੱਚ ਮੈਡੀਕਲ ਸਾਰਾ ਫਿਲ ਹੋ ਚੁੱਕਿਆ ਜੀ, ਲੜਕੀਆਂ ਦੀਆਂ ਸੀਟਾਂ ਨੇ ਜਿਹੜੀਆਂ, ਤੇ 63 ਸੀਟਾਂ ਨੇ ਜਿਹੜੀਆਂ ਉਹ ਨਾਨ ਮੈਡੀਕਲ ਦੀਆਂ ਬਾਕੀ ਆ ਤੇ 30 ਕਮਰਸ ਦੀਆਂ ਬਾਕੀ ਆ। ਇਸੇ ਤਰ੍ਹਾਂ ਸੰਗਰੂਰ ਵੇਖ ਰਹੇ ਹੋ ਤੁਸੀਂ, ਸੰਗਰੂਰ ਦੇ ਵਿੱਚ 37 ਸੀਟਾਂ ਨੇ ਜਿਹੜੀਆਂ ਮੈਡੀਕਲ ਦੀਆਂ ਬਾਕੀ ਆ ਲੜਕੀਆਂ ਦੀਆਂ, 113 ਸੀਟਾਂ ਨੇ ਜਿਹੜੀਆਂ ਨਾਨ ਮੈਡੀਕਲ ਦੀਆਂ ਬਾਕੀ ਆ ਤੇ 40 ਸੀਟਾਂ ਨੇ ਜਿਹੜੀਆਂ ਕਮਰਸ ਦੀਆਂ ਬਾਕੀ ਆ। ਸੋ ਜਾਣਕਾਰੀ ਜਿਹੜੀ ਤੁਹਾਡੇ ਹਿੱਤ ਸੀਗੀ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗ ਸਕੇ ਤੇ ਆਪਣੀ ਉਹ ਜਿਹੜਾ ਅੱਗੇ ਉਹਨਾਂ ਨੇ ਕਿਹੜੀ ਕਿਹੜੀ ਆਪਸ਼ਨ ਭਰਨੀ ਹੈ, ਜਿਨ੍ਹਾਂ ਦੀ ਜਿਹੜੀ ਕਾਉਂਸਲਿੰਗ ਹੋਣੀ ਹੈ 11 ਤਰੀਕ ਨੂੰ। ਇਹ ਡਿਟੇਲ ਜਿਹੜੀ ਤੁਹਾਡੀ ਸਾਰੇ ਸਾਹਮਣੇ ਰੱਖੀ ਆ ਤੁਹਾਡੀ ਸੌਖ ਵਾਸਤੇ, ਤਾਂ ਕਿ ਜਿਹੜਾ ਤੁਸੀਂ ਜਿਹੜਾ ਰਾਏ ਕਰਕੇ ਆਪਣੇ ਮਾਪੇ ਨਾਲ, ਆਪਣੇ ਅਧਿਆਪਕਾਂ ਦੇ ਨਾਲ ਆਪਣਾ ਜਿਹੜਾ ਮਨਪਸੰਦੀਦਾ ਸਟੇਸ਼ਨ ਜਿਹੜਾ ਲੈ ਸਕੋ। ਤਾਂ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਪਹੁੰਚਦੀ ਰਹੇ। ਤੇ ਇਸ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ, ਅੱਗੇ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ ਤੇ ਜਿਨ੍ਹਾਂ ਨੂੰ ਜਿਹੜਾ ਸੌਖੀ ਤੇ ਸਧਾਰਨ ਭਾਸ਼ਾ ਦੇ ਵਿੱਚ ਸਾਰੀ ਗੱਲ ਜਿਹੜੀ ਸਮਝ ਆ ਜਾਵੇ ਤੇ ਵਿਦਿਆਰਥੀ ਆਪਣਾ ਮਨਪਸੰਦੀਦਾ ਜਿਹੜਾ ਸਟੇਸ਼ਨ ਲੈ ਕੇ ਆਪਣੇ ਜਿਹੜਾ ਹੈਗਾ ਭਵਿੱਖ ਨੂੰ ਸੁਨਹਿਰਾ ਬਣਾਉਣ। ਸ਼ੁਕਰੀਆ ਜੀ, ਮਿਹਰਬਾਨੀ।